ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਸੰਗਤ ਸਿੰਘ ਜੀ, ਪਿੰਡ ਢੋਟੀਆਂ, ਜ਼ਿਲ੍ਹਾ ਤਰਨ ਤਾਰਨ। ਬਾਬਾ ਸੰਗਤ ਸਿੰਘ ਜੀ ਦੇ ਦਰਬਾਰਾਂ ਦੀ ਸੇਵਾ ਚੱਲ ਰਹੀ ਸੀ। ਜੋ ਪਿਆਰੀ ਸਾਧ ਸੰਗਤ ਜੀ, ਅੱਜ ਉਹ ਸੇਵਾ ਸੰਗਤਾਂ ਦੇ ਸੰਯੋਗ ਦੇ ਨਾਲ ਮੁਕੰਮਲ ਹੋ ਚੁੱਕੀ ਹੈ। ਦਰਬਾਰ ਸਾਰੇ ਪਲਾਸਟਰ ਹੋ ਚੁੱਕੇ ਨੇ, ਘੇਰੇ ਘੇਰੇ ਜੋ ਬਾਉਂਡਰੀ ਵਾਲ, ਬਨੇਰਾ, ਪਾਲਕੀ, ਪੌੜੀਆਂ ਵੀ ਫਾਈਨਲ ਹੋ ਗਈਆਂ। ਥੱਲਿਓਂ ਵੀ ਇਹ ਸਾਰਾ ਦਰਬਾਰ ਜਿਹੜਾ ਪਲਾਸਟਰ ਹੋ ਚੁੱਕਾ ਤੇ ਹੁਣ ਇਹਦੇ ਵਿੱਚ ਪੱਥਰ ਦੀ ਸੇਵਾ ਜਿਹੜੀ ਆ ਥੱਲੇ ਉਹ ਰਹਿ ਗਈ ਆ ਤੇ ਉਹ ਸੇਵਾ ਹੋਣ ਵਾਲੀ ਹੈ। ਤੇ ਸਾਰੀਆਂ ਸੰਗਤਾਂ, ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਇਹ ਜਿਹੜੀ ਸੇਵਾ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਨਿਭਾਈ ਹੈ ਤੇ ਜਿਹੜਾ ਵੀ ਗੁਰਮੁਖ ਪਿਆਰਿਆਂ ਨੇ ਇਹ ਸੇਵਾ ਕੀਤੀ ਹੈ, ਸਤਿਗੁਰੂ ਪਾਤਸ਼ਾਹ ਉਹਨਾਂ ਨੂੰ ਬਹੁਤ ਬਹੁਤ ਆਪਣੇ ਦਰੋਂ ਘਰੋਂ ਖੁਸ਼ੀਆਂ ਦੇਵੇ। ਲੋਕ ਉਹਨਾਂ ਦੇ ਸੱਚੇ ਪਾਤਸ਼ਾਹ ਲੋਕ ਸੁਖੀਏ ਪਰਲੋਕ ਸੁਹੇਲੇ ਹੋਣ, ਸੱਚੇ ਪਾਤਸ਼ਾਹ ਮਿਹਰ ਕਰੇ। ਇਦਾਂ ਹੀ ਸੰਗਤਾਂ ਵੱਧ ਚੜ ਕੇ ਸੇਵਾ ਕਰਦੀਆਂ ਰਹਿਣ। ਪਿਆਰੀ ਸਾਧ ਸੰਗਤ ਜੀ, ਹੁਣ ਇਹ ਜਿਹੜੀ ਥੱਲੇ ਟਾਇਲ ਪੱਥਰ ਦੀ ਸੇਵਾ ਉਹ ਰਹਿ ਗਈ ਆ, ਬਾਕੀ ਪੂਰਾ ਕੰਪਲੀਟ ਹੈ ਘੇਰਿਓ ਤੇ ਬਹੁਤ ਤਕੜਾ ਸੰਯੋਗ ਸੰਗਤਾਂ ਨੇ ਦਿੱਤਾ ਤੇ ਇਹ ਜਿਹੜਾ ਦਰਬਾਰ ਤਿਆਰ ਹੋਇਆ ਹੈ ਤੇ ਸਤਿਗੁਰੂ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ। ਤੇ ਇਦਾਂ ਹੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਹੁਣ ਇਹ ਜਿਹੜਾ ਪੱਥਰ ਦਰਬਾਰ ਦੇ ਵਿੱਚ ਹਾਲ ਵਿੱਚ ਲੱਗਣਾ, ਉਹਦੀ ਸੇਵਾ ਕਰਨੀ ਹੈ। ਤੇ ਸਾਰੀਆਂ ਸੰਗਤਾਂ ਇਦਾਂ ਹੀ, ਇਹ ਇੱਕ ਛੋਟਾ ਜਿਹਾ ਹਮਲਾ ਹੈ ਤੇ ਤਗੜੇ ਹੋ ਕੇ ਮਾਰ ਕੇ ਇਹ ਜਿਹੜੀ ਸੇਵਾ ਇਹ ਵੀ ਮੁਕੰਮਲ ਕਰਕੇ ਤੇ ਮਹਾਰਾਜ ਦਾ ਪ੍ਰਕਾਸ਼ ਲਿਆ ਕੇ ਸਤਿਗੁਰੂ ਇੱਥੇ ਬਿਰਾਜਮਾਨ ਕਰਕੇ ਤੇ ਗੁਰੂ ਕੋਲੋਂ ਖੁਸ਼ੀਆਂ ਪ੍ਰਾਪਤ ਕਰੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਜੀ ਤੇ ਕਿਰਪਾ ਕਰੇ, ਆਪ ਜੀ ਦੇ ਸੋਹਣੇ ਸੋਹਣੇ ਕਾਰੋਬਾਰ, ਸੋਹਣੇ ਸੋਹਣੇ ਸਤਿਗੁਰੂ ਆਪ ਜੀ ਦੇ ਬੱਚਿਆਂ ਨੂੰ ਤੰਦਰੁਸਤੀਆਂ ਦੀਆਂ ਦਾਤਾਂ, ਨਾਮ ਦੀਆਂ ਦਾਤਾਂ, ਨੌਕਰੀਆਂ ਦੀਆਂ ਦਾਤਾਂ ਸਤਿਗੁਰੂ ਦੇਵੇ। ਇਦਾਂ ਹੀ ਵੱਧ ਚੜ ਕੇ ਸੇਵਾ ਕਰਦੇ ਰਹੋ, ਸਤਿਗੁਰੂ ਕੋਲੋਂ ਖੁਸ਼ੀਆਂ ਪ੍ਰਾਪਤ ਕਰਦੇ ਰਹੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਵਿਸ਼ੇਸ਼ ਤੌਰ ਤੇ ਮੇਰੇ ਵੀਰ ਜਿਹੜੇ ਦੁਬਈ ਵਾਲੇ ਆ, ਉਹਨਾਂ ਦਾ ਵੀ ਬਹੁਤ ਸੰਯੋਗ ਆ। ਜਿਹੜੇ ਵੀਰ ਮੇਰੇ ਫੌਜੀ ਆ, ਉਹਨਾਂ ਦਾ ਵੀ ਬਹੁਤ ਸੰਯੋਗ ਆ। ਸਾਰਿਆਂ ਨੇ ਵੱਧ ਚੜ ਕੇ, ਜਿਹੜੇ ਵੇ ਹੋਰ ਮੇਰੇ ਵੀਰ ਇੱਥੋਂ ਦੇ ਮਿਸਤਰੀ ਸਿੰਘ ਆ, ਉਹਨਾਂ ਦਾ ਵੀ ਬਹੁਤ ਸੰਯੋਗ, ਉਹਨਾਂ ਬਹੁਤ ਸੇਵਾ ਕੀਤੀ ਇੱਥੇ ਆਣ ਕੇ। ਸਤਿਗੁਰੂ ਪਾਤਸ਼ਾਹ ਉਹਨਾਂ ਦੇ ਵੀ ਕਿਰਪਾ ਕਰੇ, ਮਿਹਰ ਕਰੇ। ਨਾਨਕ ਨਾਮ ਚੜ੍ਹਦੀ
ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।